ਕਰਫਿਊ ਦੌਰਾਨ Nabha ਸ਼ਹਿਰ ਦੇ ਪਾਂਡੂਸਰ ਮੁਹੱਲੇ ਵਿੱਚ ਚੱਲ ਰਿਹਾ ਦਸ ਸਾਲ ਤੋਂ Deh Vapaar ਦੇ ਧੰਦੇ ਦਾ Police ਨੇ ਕੀਤਾ ਪਰਦਾਫਾਸ਼। ਮੁਹੱਲੇ ਦੇ ਲੋਕਾਂ ਨੇ ਮਨਾਈ ਖੁਸ਼ੀ। ਮੌਕੇ ਅਨੁਸਾਰ ਘਰ ਦੇ ਵਿੱਚ ਦੋ ਔਰਤਾਂ ਅਤੇ ਤਿੰਨ ਵਿਅਕਤੀਆਂ ਨੂੰ Police ਨੇ ਗ੍ਰਿਫਤਾਰ ਕੀਤਾ, ਜਿਨ੍ਹਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ। ਮੁਹੱਲੇ ਦੇ ਲੋਕਾਂ ਨੇ ਕਿਹਾ ਕਿ ਇਹ ਧੰਦਾ ਦਸ ਸਾਲ ਤੋਂ ਲਗਾਤਾਰ ਚੱਲ ਰਿਹਾ ਸੀ ਅਤੇ ਸਾਡਾ ਘਰਾਂ ਵਿੱਚ ਰਹਿਣਾ ਵੀ ਬਹੁਤ ਔਖਾ ਸੀ। ਅਸੀਂ ਅੱਜ ਬਹੁਤ ਹੀ ਖੁਸ਼ੀਆਂ ਮਨਾਈਆਂ ਕਿ ਸਾਡੇ ਮੁਹੱਲੇ ਵਿੱਚੋਂ ਗੰਦ ਚੁੱਕਿਆ ਗਿਆ ਅਤੇ ਕਿਹਾ ਕਿ ਇਸ Deh Vapaar ਦਾ ਧੰਦਾ ਚਲਾਉਣ ਵਾਲੀ ਔਰਤ ਵੱਲੋਂ ਸਾਨੂੰ ਵੀ ਡਰਾਇਆ ਧਮਕਾਇਆ ਜਾਂਦਾ ਸੀ, ਆਖ ਦਿੰਦੀ ਸੀ ਕਿ ਮੇਰੀ ਪਹੁੰਚ ਦਿੱਲੀ ਤੱਕ ਹੈ।
ਇਹ ਇਹ ਬਹੁਤ ਦੇਰ ਤੋਂ ਚੱਲ ਰਿਹਾ ਹੈ, ਇਹ Police ਵਾਲੇ ਖਾ ਰਹੇ ਨੇ। ਇਹ ਜਿਹੜਾ ਆਪਣਾ ਇੰਸਪੈਕਟਰ ਆਇਆ ਸੀਆਈ ਸਟਾਫ ਤੋਂ ਸਰਬਜੀਤ ਸਿੰਘ ਚੀਮਾ, ਇਸ ਨੇ ਮੇਰੇ ਖਿਆਲ ਦੇ ਵਿੱਚ ਕੰਮ ਕੀਤਾ ਹੋਵੇ, ਮੈਂ ਕਹਿ ਨਹੀਂ ਸਕਦਾ। ਨਹੀਂ, ਐਸਐਚਓ ਇਹਦੇ ਨਾਲ ਮਿਲਿਆ ਹੋਇਆ ਹੈ। ਇਹ ਕਹਿੰਦੇ Police ਜਾਓ, ਸੀਆਈ ਚ ਜਾਓ, ਜੋ ਮਰਜ਼ੀ ਕਰੋ। ਇਹ ਚੀਮੇ ਨੇ ਕਿਰੇ ਚਾਹੇ ਕਿਸੇ ਨੇ ਕੀਤਾ, ਇਹ ਬਹੁਤ ਜ਼ਿਆਦਾ ਮਤਲਬ ਯਾਨੀ ਕਿ ਨਾ ਇਸ ਦੇ ਵਿੱਚ ਹੱਥ ਹੈ। ਇਹਦਾ ਮਹੱਲਾ ਸਾਰਾ ਦੁਖੀ ਤਾ ਔਰ ਮਹੱਲੇ ਵਾਲਾ ਬੋਲਣਾ ਤਾਂ ਆਰਾਧ ਨਹੀਂ ਹੈ। ਆ ਆ ਮਹੱਲੇ ਵਾਲੇ ਸਾਰੇ ਖੜੇ ਨੇ, ਇਹ ਸਾਰੇ ਦੁਖੀ ਨੇ।
ਬਹੁਤ ਦੁਖੀ ਆ ਜੀ, ਬੱਚੇ ਵੀ ਇੱਧਰ ਬਾਹਰ ਨਿਕਲਣੇ ਔਖੇ ਹੋਏ ਪਏ ਨੇ।
ਜਵਾਨ ਬੱਚੇ ਨੇ ਇੱਥੇ ਜੀ। ਮਹੱਲੇ 'ਚ ਬਹੁਤ ਸ਼ਰੀਫ ਬੰਦੇ ਰਹਿ ਰਹੇ ਨੇ, ਜੋ ਕਿ ਮਹੱਲੇ ਵਿੱਚ ਪੜ੍ਹੇ ਲਿਖੇ ਨੇ। ਨਾਲ ਕਈ ਵਾਰ ਉਪਰਾਲਾ ਕਰਿਆ ਇਹ ਗੱਲ ਦਾ, ਪਰ ਕਿਸੇ ਨੇ ਰਿਪੋਰਟਾਂ ਵੀ ਦਿੱਤੀਆਂ ਅਸੀਂ ਨੇ, ਪਰ ਕੋਈ ਗੱਲ ਦਾ ਕੋਈ ਅਸਰ ਨਹੀਂ ਹੋਇਆ ਕਿਸੇ ਸਰਕਾਰ ਤੇ ਜਾਂ Police ਤੇ।
ਇਹਦਾ ਤਾਂ ਬਹੁਤ ਟਾਈਮ ਹੋ ਗਿਆ ਜੀ ਕਰਦਿਆਂ ਨੂੰ ਇਹਨਾਂ ਨੂੰ, ਪੰਦਰਾਂ ਸਾਲ ਤੋਂ ਲੈ ਕੇ ਜੀ ਅੱਸੀ ਸਾਲ ਤੱਕ ਬੰਦੇ ਆਉਂਦੇ ਨੇ ਇੱਥੇ।
ਜੀ। ਅੱਛਾ ਜੀ।
ਹਾਂਜੀ, ਰੋਕਿਆਂ ਤੇ ਵੀ ਨਹੀਂ ਰੁਕੀ ਵੀ ਅਸੀਂ ਬਹੁਤ ਗੁਰਦੁਆਰੇ 'ਚ ਵੀ ਇਕੱਠ ਕਰਕੇ ਇਹਨੂੰ ਬੁਲਾਇਆ ਗਿਆ, ਪਰ ਲੇਕਿਨ ਫਿਰ ਵੀ ਨਹੀਂ ਹਟੀ ਹੈਗੀ ਜੀ। ਨਹੀਂ ਜੀ।
ਕੀ ਮੰਗ ਸੀ ਤੁਹਾਡੀ? ਕਾਫੀ ਲੰਮੇ ਸਮੇਂ ਤੋਂ ਤੁਸੀਂ ਕਾਫੀ ਸ਼ਿਕਾਇਤਾਂ ਕੀਤੀਆਂ।
ਸਾਡੀ ਮੰਗ ਤਾਂ ਇਹੀ ਹੈ ਜੀ ਵੀ ਇੱਥੇ ਗਲਤ ਕੰਮ ਬੰਦ ਕਰਿਆ।
ਤੇ ਕੁਝ ਸਾਨੂੰ ਕੰਪਲੇਂਟ ਵੀ ਮਿਲੀ ਹੈਗੀ ਸੀ ਵੀ ਐਂ ਕਰਕੇ ਵੀ ਜਿਹੜੇ ਪਾਂਡੂਸਰ ਮੁਹੱਲੇ ਦੇ ਵਿੱਚ ਜਿਹੜਾ ਹੈਗਾ ਕੋਈ Deh Vapaar ਦਾ ਜਿਹੜਾ ਕੰਮ ਹੈ, ਬਹੁਤ ਟਾਈਮ ਤੋਂ ਚੱਲ ਲੌਂਗ ਟਾਈਮ ਬੈਕ ਚੱਲ ਰਿਹਾ ਕੰਮ। ਅਸੀਂ ਮੌਕੇ ਤੇ ਜਾ ਕੇ ਉੱਥੇ ਰੇਡ ਕੀਤੀ। ਰੇਡ ਕਰਕੇ ਅਸੀਂ ਉੱਥੋਂ ਦੋ ਲੇਡੀਜ਼ ਤੇ ਤਿੰਨ ਬੰਦੇ ਜਿਹੜੇ ਗ੍ਰਿਫਤਾਰ ਕੀਤੇ ਨੇ। ਅਸੀਂ ਉਹਨਾਂ ਖਿਲਾਫ ਜਿਹੜਾ ਐਫ ਆਈ ਆਰ ਨੰਬਰ ਛਪੰਜਾ ਜਿਹੜੀ ਹੈਗੀ ਹੈ ਇਨਮੋਰਲ ਟ੍ਰੈਫਿਕ ਐਕਟ ਨਾਲ ਅਸੀਂ ਇੱਕ ਸੌ ਅਠਾਸੀ ਜਿਹੜੀ ਹੈਗੀ ਹੈ ਕਰਫਿਊ ਦੌਰਾਨ ਅਸੀਂ ਉਹਨਾਂ ਦੇ ਖਿਲਾਫ ਜਿਹੜੀ ਦਰਜ ਕਰਤੀ ਹੈਗੀ ਹੈ। ਮ- ਮੋਟਰਸਾਈਕਲ ਵੀ ਜਿਹੜਾ ਸੀ ਉਹ ਵੀ ਨਾਲ ਰਿਕਵਰ ਕੀਤਾ। ਅਸੀਂ ਮੌਕੇ ਤੇ ਤਿੰਨ ਜਿਹੜੇ ਸਾਰੇ ਪੰਜੋਂ ਪੰਜੋਂ ਵਿਅਕਤੀ ਗ੍ਰਿਫਤਾਰ ਕਰਕੇ ਐਫ ਆਈ ਆਰ ਦਰਜ ਕਰਤੀ।
Nabha ਤੋਂ ਤਰੁਣ ਮਹਿਤਾ ਦੀ ਰਿਪੋਰਟ, S M Z News.